ਹੁਸ਼ਿਆਰਪੁਰ ਦਾ ਸਭ ਤੋਂ ਖਤਰਨਾਕ ਜੰਗਲ।
ਤੇ ਜੰਗਲ 'ਚ ਰਹੇ ਮਤਲਬ ਕਹਿੰਦਾ ਇਹਨਾਂ ਨੇ
ਫੱਕਰ ਫਕੀਰ ਹੋਇਆ ਸਿੰਘਾਂ ਵਾਲੇ ਬਾਬਾ ਜੀ।
ਇਹਨਾਂ ਦਾ ਡਰ- ਡਰ ਭੌ ਹੈ ਨਹੀਂ ਇਹਨਾਂ ਨੂੰ।
ਅੱਛਾ ਜੀ।
ਜੇ ਇਹਨਾਂ ਕੋਲ ਬੂਟੀਆਂ ਹੈਗੀਆਂ ਦਵਾਈ ਤਿਆਰ ਕਰ ਲੈਂਦੇ ਹੈ।
ਅੱਛਾ।
ਦਵਾਈ ਤਿਆਰ ਕਰਕੇ ਤਾਂ ਫੇਰ ਉਹਨਾਂ ਨੂੰ ਲੋਕਾਂ ਨੂੰ ਤੇਲ ਬਣਾਉਂਦੇ ਆ।
ਹਾਂ।
ਤੇਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ, ਅੱਜ ਇੱਕ ਫੱਕਰ ਫਕੀਰ ਦੀ ਕਹਾਣੀ। ਜੰਗਲ 'ਚ ਰਹਿੰਦੇ ਆ, ਬਿਨਾਂ ਬਿਜਲੀ, ਬਿਨਾਂ ਅੰਨ ਤੋਂ, ਬਿਨਾਂ ਕਿਸੇ ਸਹੂਲਤ ਤੋਂ। ਪੰਜਾਬ ਦੇ ਹੁਸ਼ਿਆਰਪੁਰ ਡਿਸਟ੍ਰਿਕਟ ਦਾ ਡਾਡਾ ਪਿੰਡ, ਜਿੱਥੇ ਇੱਕ ਬਹੁਤ ਹੀ ਮਸ਼ਹੂਰ ਬਾਬਾ ਜੀ, ਬਾਬਾ ਸਿੰਘਾਂ ਵਾਲੇ। ਬਚਪਨ ਦੇ ਵਿੱਚ ਹੀ ਸਭ ਕੁਝ ਤਿਆਗ ਕੇ ਕਰੋੜਾਂ ਦੀ ਜਾਇਦਾਦ, ਲੱਖਾਂ ਕਿੱਲਿਆਂ ਦੇ ਮਾਲਕ ਅੱਜ ਇੱਕ ਫਕੀਰ ਬਣ ਕੇ ਜੰਗਲ 'ਚ ਗੁਜ਼ਾਰਾ ਕਰ ਰਿਹਾ। ਦੋਸਤੋ, ਅਸੀਂ ਹੁਸ਼ਿਆਰਪੁਰ ਤੋਂ ਜਾ ਰਹੇ ਹਾਂ। ਇਹ ਦੀਆਵਾਨ ਜੰਗਲ ਵਾ, ਤੁਸੀਂ ਨਾਰਮਲੀ ਇੱਥੇ ਅ, ਆਵਾਜ਼ਾਂ ਸੁਣ ਰਹੇ ਹੋ ਮੋਰਾਂ ਦੀਆਂ। ਹੁਸ਼ਿਆਰਪੁਰ ਤੋਂ ਡਾਡਾ ਪਿੰਡ ਆ। ਡਾਡੇ ਦਾ ਜਿਹੜਾ ਪਿੰਡ ਵਾ, ਇਹਦਾ ਜੰਗਲ ਸਭ ਤੋਂ ਮਸ਼ਹੂਰ ਆ ਕਿਉਂਕਿ ਕਾਫੀ ਵੱਡਾ ਆ। ਇੱਥੇ ਇੱਕ ਫੱਕਰ ਫਕੀਰ ਹੋਏ ਆ, ਜਿਨ੍ਹਾਂ ਨੇ ਕਿੱਲਿਆਂ ਦੀ ਜ਼ਮੀਨ ਜਾਇਦਾਦ ਛੱਡ ਕੇ ਬਚਪਨ ਤੋਂ ਹੀ ਮਾਂ-ਬਾਪ ਛੱਡੇ, ਭੈਣ ਭਰਾ ਛੱਡੇ, ਜ਼ਮੀਨ ਜਾਇਦਾਦ ਛੱਡਿਆ ਤੇ ਜੰਗਲ 'ਚ ਆ ਕੇ ਡੇਰੇ ਲਾ ਲਏ। ਅੱਜ ਆਪਾਂ ਗੱਲ ਕਰਾਂਗੇ ਸਿੰਘਾਂ ਵਾਲੇ ਬਾਬਾ ਜੀ ਦੀ। ਚੱਲਦੇ ਹਾਂ, ਗੱਲਬਾਤ ਵੀ ਕਰਾਂਗੇ, ਪੁੱਛਾਂਗੇ ਕਿ ਫਕੀਰੀ ਵੱਲ ਕਿੱਦਾਂ ਆਏ। ਪਤਾ ਇਹ ਵੀ ਲੱਗਾ ਸੀਗਾ ਕਿ ਇੰਨੇ ਖਤਰਨਾਕ ਜੰਗਲ 'ਚ ਉਹ ਇਕੱਲੇ ਰਹਿੰਦੇ ਆ, ਇੱਕ ਕੱਖਾਂ ਦੀ ਕੁੱਲੀ ਬਣਾ ਕੇ ਰੱਬ ਦਾ ਭਜਨ ਪਾਠ ਕਰਦੇ ਆ। ਤੇ ਬਾਕੀ ਗੱਲਬਾਤ ਕਰਦੇ ਆ। ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਥੋਂ ਦੇਖ ਰਹੇ ਹੋ। ਚਲਾਂਗੇ ਹੁਸ਼ਿਆਰਪੁਰ ਤੋਂ ਡਾਡਾ, ਡਾਡੇ ਤੇ ਲਾਸਟ ਜੰਗਲ ਦੇ ਵਿੱਚ ਜਾਂਦੇ ਆ ਜਦੋਂ, ਉੱਥੇ ਕਿਸੇ ਨੂੰ ਵੀ ਤੁਸੀਂ ਪੁੱਛ ਲਿਓ ਕਿ ਬਾਬਾ ਜੀ ਕੋਲ ਜਾਣਾ ਜਿਹੜੇ ਜੰਗਲ 'ਚ ਰਹਿੰਦੇ ਆ। ਤੇ ਤਕਰੀਬਨ ਇੱਥੋਂ 3-4 ਕਿਲੋਮੀਟਰ ਦਾ ਸਫ਼ਰ ਵਾ ਜਿਹੜਾ ਅਸੀਂ ਤੈਅ ਕਰਾਂਗੇ। ਤੇ ਮੌਸਮ ਵੀ ਅੱਜ ਬਹੁਤ ਸੋਹਣਾ ਆ ਤੇ ਜਾ ਕੇ ਬਾਬਾ ਜੀ ਦੇ ਬਚਪਨ ਦੀਆਂ ਗੱਲਾਂ, ਉਹਨਾਂ ਦਾ ਰਹਿਣ ਸਹਿਣ ਕਿੱਦਾਂ ਆ, ਕਿਵੇਂ ਗੁਜ਼ਾਰਾ ਕਰਦੇ ਆ, ਕਿਵੇਂ ਸਭ ਭਗਤੀ ਕਰਦੇ ਆ। ਦੋਸਤੋ, ਆਹ ਜੰਗਲ ਦਾ ਰਸਤਾ ਆ, ਤਕਰੀਬਨ 4 ਕਿਲੋਮੀਟਰ ਜਾਣਾ ਪੈਂਦਾ ਆ ਤੇ ਜਾ ਕੇ ਮਿਲਦੇ ਆ ਬਾਬਾ ਜੀ ਨੂੰ, ਬਣੇ ਰਹੋ ਨਾਲ। ਮੀਂਹ ਪਾਣੀ ਕਰਕੇ ਨਾ ਰਸ਼ ਬਹੁਤ, ਰਸਤੇ ਵੀ ਖਰਾਬ ਹੋ ਗਏ ਹੋ।
ਲੋ ਦੋਸਤੋ, ਫੱਕਰਾਂ ਦੀ ਕੁੱਲੀ ਵਿੱਚ ਆ ਗਏ ਆ ਤੇ ਇਹ ਕੱਖਾਂ ਦੀ ਕੁੱਲੀ ਆ ਜਿੱਥੇ ਫੱਕਰ ਬਾਬਾ ਜੀ!
ਹਾਂਜੀ।
ਲਓ ਜੀ ਲਓ ਕੀ ਜੈ ਹੋ।
ਜੈ ਹੋ।
ਬਾਬਾ ਜੀ ਕੀ ਹਾਲ ਆ ਜੀ? ਆਰਾਮ ਠੀਕ ਹੋ?
ਬਹੁਤ ਵਧੀਆ ਵਧੀਆ ਵਧੀਆ। ਐਨ ਠੀਕ
ਅੱਜ ਤੁਹਾਡੇ ਦਰਸ਼ਨ ਦੀਦਾਰ ਕਰਨ ਵਾਸਤੇ ਮੈਂ ਕਿਹਾ ਚਲੀਏ ਬਾਬਾ ਜੀ ਕੋ।
ਹਾਂ ਵਧੀਆ ਹੋ ਗਿਆ।
ਹੋਰ ਸਿਹਤਾਂ ਕਿੱਦਾਂ?
ਹਾਂ ਠੀਕ ਹੈ।
ਠੀਕ ਆ?
ਐਨ
ਕਹਿੰਦੇ ਅੱਜ ਜਾ ਕੇ ਸਿੰਘਾਂ ਵਾਲੇ ਬਾਬਾ ਕੋ ਜਾ ਕੇ ਆਈਏ, ਗੱਲਬਾਤ ਕਰਦੇ ਆ।
ਹਾਂ।
ਆ ਆ ਦੇਖੋ ਜੀ ਬਾਬਾ ਜੀ ਦਾ ਰਹਿਣ ਬਸੇਰਾ।
ਸਿੰਘਾਂ ਵਾਲੇ ਬਾਬਾ।
ਦੀਨ ਦੁਨੀਆ ਤੋਂ ਇੰਨੇ ਕੁ ਦੂਰ ਆ ਨਾ ਬਾਬਾ ਜੀ ਲਾਈਟ ਹੈ?
ਹਾਂ ਨਹੀਂ ਖੋਲਿਆ ਤੁਸੀਂ।
ਕੋਈ ਲਾਈਟ ਨਹੀਂ ਹੈ ਨਾ।
ਹਾਂ।
ਤੇ ਬਾਬਾ ਜੀ ਇੱਥੇ ਮਨ ਲੱਗ ਜਾਂਦਾ?
ਹਾਂ ਹੋਰ ਮੌਜਾਂ।
ਕਿੰਨੇ ਸਾਲ ਹੋ ਗਏ ਰਹਿੰਦਿਆਂ ਨੂੰ?
ਤਾਂ ਮੈਨੂੰ ਮੈਂ ਤਾਂ ਵੀ 50 ਕੁ ਸਾਲ ਹੋ ਹੀ ਗਿਆ 50 60 ਸਾਲ।
ਇਹ ਜੰਗਲ 'ਚ।
ਹਾਂ।
ਬਾਬਾ ਜੀ ਕਹਿੰਦੇ ਡਾਡੇ ਦਾ ਸਭ ਤੋਂ ਭਾਰਾ ਜੰਗਲ ਵਾ।
ਹਾਂ ਬਹੁਤ ਵੱਡਾ।
ਹੈ? ਫਿਰ ਡਰ ਨਹੀਂ ਲੱਗਦਾ?
ਹਾਂ, ਕੋਈ ਡਰ ਨਹੀਂ। ਸ਼ੇਰ ਬਘੇਲੇ ਏਦਾਂ ਆਉਂਦੇ ਜਾਂਦੇ ਆ।
ਅੱਛਾ।
ਆਪਣਾ ਕੋਈ ਵੀ ਆ ਮੌਜਾਂ ਲੈਂਦੇ ਆ।
ਅੱਛਾ। ਤੇ ਬਾਬਾ ਜੀ ਬਚਪਨ ਤੋਂ ਇੱਥੇ ਆ ਗਏ ਸੀ?
ਆਪਾਂ ਬਚਪਨ ਤੋਂ ਹੀ।
ਮਾਂ ਬਾਪ ਭੈਣ ਭਰਾ
ਕੋਈ ਛੱਡੇ ਆ ਸਭ।
ਸਭ ਛੱਡ ਤੇ?
ਹੂੰ। ਦੁਨੀਆਦਾਰੀ ਫੇਰ ਕੀ ਲੈਣਾ ਦੇਣਾ।
ਅੱਛਾ।
ਹੋਰ ਕਿਆ।
ਆ ਦੇਖ ਲਓ ਦੋਸਤੋ ਕੱਖਾਂ ਦੀ ਕੁੱਲੀ ਆ ਬਾਬਾ ਜੀ ਦੀ। ਆ ਬਾਬਾ ਜੀ ਨੇ ਆਪਣਾ ਮੰਦਿਰ ਬਣਾਇਆ ਹੋਇਆ। ਤੇ ਆ ਬਾਬਾ ਜੀ ਦੀ ਤਸਵੀਰ ਆ ਜਿਹਨਾਂ ਕਰਕੇ ਬਾਬਾ ਜੀ ਨੂੰ ਸਿੰਘਾਂ ਵਾਲੇ ਬਾਬਾ ਜੀ ਕਹਿੰਦੇ ਆ। ਜੰਗਲ ਦੇ ਵਿੱਚ ਇੰਨੇ ਖਤਰਨਾਕ ਜੰਗਲ 'ਚ ਰਹਿਣਾ ਕੋਈ ਸੌਖੀ ਗੱਲ ਨਹੀਂ ਬਾਬਾ ਜੀ, ਹੈਂ।
ਹਾਂ ਹਾਂਜੀ।
ਆ ਕੱਖਾਂ ਦੀ ਕੁੱਲੀ ਕਹਿੰਦੇ ਉੱਪਰ ਤਾਂ ਬਣਾਈ ਸੀਗੀ, ਬਾਗ ਵਿੱਚ ਥੱਲੇ ਆ ਜਾਂਦਾ।
ਹਾਂ ਹਾਂ।
ਇਹ ਉੱਪ- ਜਿਹੜੀ ਉਹ ਕਾਹਤੇ ਬਣਾਈ ਜਿਹੜੀ ਉੱਪਰ ਬਣਾਈ ਸੀਗੀ?
ਉੱਪਰ ਜਿੱਦਾਂ ਫਿਰ ਹਵਾ ਹੁਵਾ ਲੱਗ ਜਾਂਦੀ ਆ ਫਿਰ ਬੰਦਾ ਆਰਾਮ ਰਹਿੰਦਾ।
ਅੱਛਾ। ਹਾਂ।
ਹਾਂ ਇੱਥੇ ਪੱਖਿਆਂ ਦੀ ਤਾਂ ਬੱਚਾ ਫਿਰ ਔਖਾ ਆ।
ਹਾਂ।
ਪੱਖੇ ਜਿੱਦਾਂ ਵੀ ਬਿਜਲੀ ਆ ਬਿਜਲੀ ਤੋਂ ਵੀ ਤੰਗ ਆ।
ਹਾਂ।
ਕੀ ਕਰਨਾ ਫਿਰ ਜਿੱਦਾਂ ਜੰਗਲਾਂ ਦੇ ਵਿੱਚ ਤਾਂ।
ਬਾਬਾ ਜੀ 50 ਸਾਲ ਤੋਂ ਬਿਨਾਂ ਬਿਜਲੀ ਤੋਂ ਰਹਿ ਰਹੇ ਆ?
ਹੋਰ ਹੋਰ ਮੌਜਾਂ ਚ ਆ।
ਅੱਛਾ।
ਹੋਰ।
ਚਲੋ ਬਾਕੀ ਬਾਬਾ ਜੀ ਬਹਿ ਕੇ ਗੱਲਬਾਤ ਕਰਦੇ ਆ ਦੋਸਤੋ।
ਹੂੰ ਹੂੰ।
ਤੇ ਆਹ ਬਾਬਾ ਜੀ ਦਾ ਰਹਿਣ ਬਸੇਰਾ ਦੇਖ ਲਓ, ਇੰਨੀ ਤਪਦੀ ਗਰਮੀ 'ਚ ਲੋਕ ਤਾਂ ਏਸੀਆਂ ਤੋਂ ਥੱਲੇ ਗੱਲ ਨਹੀਂ ਕਰਦੇ, ਪਰ ਇਹ ਫੱਕਰ ਵਾ ਜਿਹੜੇ ਕਹਿੰਦੇ ਆਪਣੀ ਮਨ ਮਰਜ਼ੀ ਦੇ ਮਾਲਕ ਆ 50 ਸਾਲ ਬਿਨਾਂ ਲਾਈਟ ਤੋਂ ਲ- ਰਹਿ ਰਹੇ ਆ। ਤੇ ਇਹਨਾਂ ਦੀ ਆ ਬਗੀਚੀ ਆ ਛੋਟੀ ਜੀ, ਮੈਨੂੰ ਕਹਿੰਦੇ ਆ ਅੰਬਾਂ ਦੀ ਫੋਟੋ ਜ਼ਰੂਰ ਦਿਖਾਵੀਂ। ਆ ਦੇਖੋ ਕਿੱਦਾਂ ਕਿੱਦਾਂ ਸਾਂਭ ਸੰਭਾਲ ਕੀਤੀ।
ਅੰਬ
ਚਲੋ ਬਾਬਾ ਜੀ ਬਾਕੀ ਬਹਿ ਕੇ ਗੱਲਬਾਤ ਕਰਦੇ ਆ।
ਅੰਬ ਪਾਏ ਵਿੱਚ ਦਿਖਾਓ।
ਹਾਂ ਬਾਤ। ਦੋਸਤੋ ਅਹ ਬਹਿ ਗਏ ਆ ਇੱਥੇ ਅ, ਬਾਬਾ ਜੀ ਦੀ ਕੱਖਾਂ ਦੀ ਕੁੱਲੀ ਸਾਹਮਣੇ ਆ ਸਾਡੇ ਜਿੱਥੋਂ ਆਏ ਆ। ਇਹ ਬੋਹੜ ਦਾ ਦਰਖਤ ਵਾ ਸਾਲਾਂ ਪੁਰਾਣਾ ਆ। ਤੇ ਬਾਕੀ ਬਾਬਾ ਜੀ ਤੋਂ ਬਾਬਾ ਜੀ ਦੇ ਜੀਵਨ ਬਾਰੇ ਪੁੱਛਦੇ ਆ ਬਾਬਾ ਜੀ ਕਿਹੜੀਆਂ ਜੜੀਆਂ ਬੂਟੀਆਂ ਨਾਲ ਇੱਥੇ ਰਹਿ ਕੇ ਗੁਜ਼ਾਰਾ ਕਰ ਬਾਬਾ ਜੀ ਸਭ ਤੋਂ ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਹੂੰ।
ਬਾਬਾ ਜੀ ਜੀਵਨ ਦੀ ਸ਼ੁਰੂਆਤ ਕਿੱਦਾਂ ਹੋਈ ਇੱਥੇ ਜੰਗਲ 'ਚ ਰਹਿਣ ਲਈ?
ਜੰਗਲਾਂ ਦੇ ਵਿੱਚ ਤਾਂ ਫਿਰ ਬਾਬੇ ਹੀ ਰਹਿੰਦੇ ਆ, ਹੋਰ ਤਾਂ ਕੋਈ ਰਹਿੰਦਾ ਨਹੀਂ।
ਜੀ।
ਆਹੋ। ਤੇ ਬਾਕੀ ਸੋਹਣਾ ਟਾਈਮ ਪਾਸ ਹੁੰਦਾ। ਤੇ ਬਾਕੀ ਇਹ ਆ ਵੀ ਦੁਨੀਆਦਾਰੀ ਤੋਂ ਤਾਂ ਤੁਹਾਨੂੰ ਪਤਾ ਹੀ ਆ ਵੀ ਲਾਵਾ ਹੀ ਹੋਣਾ ਚਾਹੀਦਾ।
ਹੂੰ।
ਆਈ ਸੰਗਤ ਆ ਆਵੇ ਜਾਵੇ ਹੂੰ ਤੇ ਬਾਕੀ ਇਹ ਹੈ ਦੁਨੀਆਦਾਰੀ ਤਾਂ ਝਗੜਾ ਬਾਜੀ ਆ।
ਹੂੰ।
ਉਹ ਉਹ ਮੇਰਾ ਓਏ ਉਹ ਮੇਰਾ।
ਬਾਬਾ ਜੀ ਕ- ਕਦੋਂ ਘਰ ਤੋਂ ਕਦੋਂ ਆ ਗਏ ਸੀ? ਕਦੋਂ ਪਰਿਵਾਰ ਕਦੋਂ ਛੱਡਤਾ ਸੀ
ਘਰ ਆ ਉਹਨੂੰ ਪੁੱਛ ਲਓ ਮੁੰਡੇ ਨੂੰ ਉਹ ਭਰਾ ਹੀ ਆ ਸਾਡੇ ਤਾਏ ਚਾਚੇ।
ਤੁਸੀਂ ਦੇਖੋ 50 60 ਸਾਲ ਤੋਂ ਮਤਲਬ ਇਹ ਕਾਫੀ ਦੇਰ ਤੋਂ ਰਹਿੰਦੇ ਆ ਮਤਲਬ ਤੁਸੀਂ ਦੱਸੀ ਜਾਓ।
ਅੱਛਾ ਜੀ।
ਇਹ ਨਾ ਹੁਣ ਇਹ ਸਾਡਾ ਹੀ ਆਪਣੇ ਹੀ ਆ ਤਾਏ ਚਾਚੇ ਹੀ ਆ।
ਬੜੀ ਦੇਰ ਤੋਂ ਰਹਿੰਦੇ ਆ ਨਾ ਜਿੱਦਾਂ ਜਦੋਂ ਆਪਾਂ ਜ- ਹਾਂ ਨਹੀਂ
ਠੀਕ ਆ।
ਇਹਨਾਂ ਨੂੰ ਪੁੱਛ ਲਓ ਬਚਪਨ ਤੋਂ ਇੱਥੇ ਹੀ ਆ ਅਸੀਂ
ਮਤਲਬ ਪਿੰਡ ਛੱਡ ਕੇ ਇੱਥੇ ਆ ਗਏ ਸੀਗੇ?
ਹਾਂ ਨਹੀਂ ਹੈਗੇ ਪਿੰਡ ਦੇ ਰਿਹਾਇਸ਼ੀ ਆ ਤਾਂ ਇਹਦਾ
ਹਾਂ।
ਅੱਛਾ ਜੀ।
ਇਹਦਾ ਡੈਡੀ ਆ ਬੜਾ ਪਿੰਡ ਆਪਣਾ ਹੀ ਆ। ਤੇ ਉਦਾਂ ਦੀ ਕੋਈ ਗੱਲ ਨਹੀਂ ਮਤਲਬ ਇਹ ਆ ਵੀ ਚਲੋ ਛੋਟੇ ਹੁੰਦੇ ਮਤਲਬ ਇਹਨਾਂ ਨੇ
ਇੱਥੇ ਇੱਥੇ ਆ ਜਾਓ ਜੀ ਇੱਥੇ ਆ ਜਾਓ।
ਇਹ ਛੋਟੇ ਹੁੰਦੇ ਮਤਲਬ ਕਹਿੰਦਾ ਇਹ ਵਧੀਆ ਟਾਈਮ ਪਾਸ ਕੀਤਾ ਇਹਨਾਂ ਨੇ।
ਅੱਛਾ ਜੀ।
ਸੋਹਣਾ ਟਾਈਮ ਪਾਸ ਕੀਤਾ ਇਦਾਂ ਦੀ ਗੱਲ ਕੋਈ ਨਹੀਂ ਮਾਲਕ ਦੀ ਕਿਰਪਾ ਰਹੀ ਆ।
ਅੱਛਾ ਜੀ।
ਸੋਹਣਾ ਇਹਨਾਂ ਨੇ ਆਪਣਾ ਟਾਈਮ ਪਾਸ ਕੀਤਾ ਹ- ਜੰਗ- ਜੰਗਲ ਦੇ ਵਿੱਚ ਆਪਣਾ ਗੁਜ਼ਾਰਾ ਕਰਦੇ ਆ ਬੜੀ ਵਧੀਆ ਕੰਮ ਚੱਲਦਾ ਉਹਨਾਂ ਦਾ।
ਆਹ
ਅੱਛਾ ਜੀ।
ਸੋਹਣਾ ਕੰਮ ਚੱਲਦਾ ਇਦਾਂ ਦੀ ਗੱਲ ਕੋਈ ਨਹੀਂ ਮਾਲਕ ਦੀ ਕਿਰਪਾ ਆਈ ਆ।
ਦੇਖੋ ਜੀ ਕਿੰਨਾ ਅ, ਅੱਜ ਕੱਲ 2025 'ਚ ਜਿੱਥੇ ਲੋਕ ਏਸੀਆਂ ਤੋਂ ਬਿਨਾਂ ਨਹੀਂ ਰਹਿੰਦੇ ਹਨਾ?
ਹਾਂਜੀ ਹਾਂਜੀ।
ਉੱਥੇ ਬਾਬਾ ਜੀ ਬਿਨਾਂ ਬੱਤੀ ਤੋਂ ਰਹੀ ਜਾਂਦੇ ਆ।
ਹਾਂ ਦੇਖੋ ਜੀ ਇਹਨਾਂ ਦੇਖੋ ਸਾਰੇ ਇਦਾਂ ਇਹਨਾਂ ਨੇ ਟਾਈਮ ਪਾਸ ਕਰੀ ਜਾਂਦੇ ਇਹਨਾਂ ਨੂੰ ਕੋਈ ਨਹੀਂ ਨਾ ਇਹਨਾਂ ਨੂੰ ਗਰਮੀ ਆ ਨਾ ਸਰਦੀ ਆ ਇਹਨਾਂ ਨੂੰ ਇਹਨਾਂ ਨੂੰ ਕੋਈ ਮਤਲਬ ਨਹੀਂ ਆ। ਇਹਨਾਂ ਨੇ ਆਪਣਾ ਆਪਣੇ ਇਹਨਾਂ ਨੇ ਅੱਠੀ ਪੈਰੀ ਰੋਟੀ ਖਾਣੀ ਆ।
ਅੱਛਾ ਜੀ। ਅੱਠੀ ਪੈਰੀ ਮਤਲਬ ਕਿੱਦਾਂ ਜੀ?
ਇਹ ਇੱਕ ਇੱਕ ਟਾਈਮ ਖਾਣੀ ਆ।
ਅੱਛਾ ਜੀ।
ਅੱਜ ਇਹ 5 ਵਜੇ ਸ਼ਾਮ ਨੂੰ ਖਾਧੀ ਆ ਤੇ ਦੂਏ ਦਿਨ ਸ਼ਾਮ ਨੂੰ 5 ਵਜੇ ਖਾਣੀ ਆ।
ਹਾਂ। ਅੱਛਾ ਜੀ।
ਇਹਨਾਂ ਦਾ ਇਹ ਹਿਸਾਬ ਆ ਇਹ ਆ, ਮ- ਰੋਟੀ ਆਪ ਤਿਆਰ ਕਰ ਲੈਣੀ ਆ। ਇਹਨਾਂ ਨਾਲ ਉਹ ਗਾਹਾਂ ਚਲੋ ਜਾਂਦੇ ਨਹੀਂ ਜੰਗਲ ਦੇ ਵਿੱਚ ਇਹ ਗੱਲ ਇਹ ਜਿੱਦਾਂ ਪਿੰਡ ਦੇ ਵਿੱਚ ਕਹੂਗਾ ਨਾ ਇਹਨਾਂ ਨੂੰ ਦੇ ਕੇ ਜਾਂਦੇ ਆ ਜਿਹੜੇ ਜਿੱਦਾਂ ਆਪਾਂ ਸੋਮਵਾਰ ਨੂੰ ਬੁੜੀਆਂ ਆਉਂਦੀਆਂ ਮਤਲਬ ਮੱਥਾ ਟੇਕ ਜਾਂਦੀਆਂ ਬਾਬੇ ਸ਼ਿਵ ਦੀ ਜਗ੍ਹਾ ਹੈ।
ਕਹਿੰਦੇ ਮੈਂ ਮੰਗਣਾ ਨਹੀਂ ਮੰਗਦਾ ਨਹੀਂ ਕਿਸੇ ਤੋਂ। ਹਾਂ। ਹਾਂ।
ਤੇ ਸੋਹਣਾ ਟਾਈਮ ਪਾਸ ਹੁੰਦਾ ਉੱਥੇ ਪ੍ਰੋਗਰਾਮ ਵਧੀਆ ਹੁੰਦਾ। ਜਦੋਂ ਮੇਲਾ ਹੁੰਦਾ ਕਿ ਆਣ ਕੇ ਦੇਖੋ ਪ੍ਰੋਗਰਾਮ ਮੇਲੇ ਤੇ ਬਹੁਤ ਵਧੀਆ।
ਅੱਛਾ ਜੀ।
ਵਧੀਆ ਪ੍ਰੋਗਰਾਮ ਹੁੰਦਾ ਜੀ ਮੇਲੇ ਤੇ।
ਠੀਕ ਆ।
ਵਧੀਆ ਟੈਨਸ਼ਨ ਨਹੀਂ ਕੋਈ ਵੀ ਇਹਨਾਂ ਨੂੰ। ਇਹਨਾਂ ਨੇ ਬੈਠਿਆਂ ਨੂੰ ਰਸਣਾ ਆਣਾ ਸਾਰਾ ਕੁਝ ਆਣਾ ਕੋਈ ਵੀ ਇਹਨਾਂ ਨੂੰ ਨਹੀਂ ਕੋਈ ਇਹਨਾਂ ਨੇ ਤਾਂ ਨਿਮਸਕਾਰ ਹੀ ਕਰਨੀ ਆ ਬਾਕੀ ਮਾਲਕ ਦੀ ਕਿਰਪਾ ਇਹਨਾਂ ਨੇ ਜਗ੍ਹਾ ਧੋਣੇ ਤੇ ਬੈਠੇ ਰਹਿਣਾ।
ਅੱਛਾ।
ਗੱਲਾਂ ਬਾਤਾਂ ਕਰੀ ਜਾਣੀਆਂ ਆਏ ਗਏ ਦਾ ਬੋਲਿਆ ਚਲੋ ਹੈ ਵੀ ਆ ਭਰੋਸਾ ਵੀ ਹੈ ਜਿਹਨ ਗੱਲ ਕੋਈ ਨਹੀਂ।
ਹੂੰ।
ਦੁਨੀਆ ਬੜੀ ਬੜੀ ਦੂਰੋਂ ਦਵਾਈ ਦਾ ਪਤਾ ਕਰਨ ਆਉਂਦੇ ਆ ਦਵਾਈ ਲੈ ਕੇ ਜਾਂਦੇ ਆ। ਇਹਨਾਂ ਕੋਲ ਬੂਟੀਆਂ ਹੈਗੀਆਂ ਦਵਾਈ ਤਿਆਰ ਕਰ ਲੈਂਦੇ ਹੈ।
ਅੱਛਾ।
ਦਵਾਈ ਤਿਆਰ ਕਰਕੇ ਤਾਂ ਫੇਰ ਉਹਨਾਂ ਨੂੰ ਲੋਕਾਂ ਨੂੰ ਤੇਲ ਬਣਾਉਂਦੇ ਆ।
ਹਾਂ।
ਤੇਲ ਬਣਾ ਕੇ ਦੇਣਾ ਇਹਨਾਂ ਨੇ।
ਹਾਂ।
ਉਹਦੇ ਨਾਲ ਬੜਾ ਵਧੀਆ ਟਾਈਮ ਪਾਸ ਹੁੰਦਾ ਇਹਨਾਂ ਦਾ। ਤੇ ਵਧੀਆ ਟਾਈਮ ਪਾਸ ਹੁੰਦਾ ਆਪਣੇ ਕੋਲ ਲੈਣਾ ਨਹੀਂ ਕਿਸੇ ਕੋਈ ਪੰਜੀ ਨਹੀਂ ਲੈਣੀ ਇਹਨਾਂ ਨੇ।
ਆ ਬਾਬਾ ਜਿਆਦਾ ਕਹਿੰਦੇ ਮੈਂ ਬ- ਲੋਕਾਂ ਨੂੰ ਗੁਣ ਦੱਸੀ ਜਾਂਦਾ ਆ।
ਇਹਨਾਂ ਨੇ ਇੱਕ ਇਹਨਾਂ ਨੇ ਸੇਵਾ ਕਰਨੀ ਆ ਜੇ ਕੋਈ ਆਇਆ ਇਹਨਾਂ ਕੋਲ ਸਮਾਨ ਹੋਇਆ ਤਾਂ ਇਹਨਾਂ ਨੇ ਤਿਆਰ ਕੀਤਾ ਹੁੰਦਾ।
ਹਾਂ।
ਤਿਆਰ ਕੀਤਾ ਸਮਾਨ ਮਿਲਦਾ ਇਹਨਾਂ ਕੋਲ।
ਤੇ ਵਧੀਆ ਟਾਈਮ ਪਾਸ ਹੁੰਦਾ ਵਧੀਆ ਰਾ- ਆਪਣੇ ਕੰਮ ਨਾਲ ਵੀ ਕੋਈ ਏਦਾਂ ਨਹੀਂ ਆ ਝੁੱਗੀ 'ਚ ਰਹਿੰਦੇ ਆ ਤੇ ਰਾਤ ਆਰਾਮ ਜਿੱਥੇ ਮਰਜ਼ੀ ਆਰਾਮ ਕਰਨ। ਬਾਕੀ ਇਹਨਾਂ ਦੀ ਮਸਤੀ ਆ।
ਮਾਸੀ ਫੱਕ ਠੀਕ ਹੈ ਜੀ।
ਬਾਕੀ ਮਾਲਕ ਦਿੰਦਾ ਇਹਨਾਂ ਨੂੰ। ਮਾਲਕ ਦੇ ਸੋਹਣੇ ਵਿਚ- ਵਿਚਾਰ ਆ ਗਏ ਆ। ਇਹਨਾਂ ਨੇ ਲਗਨ ਲਾਈ ਆ ਪਹਿਲੇ ਜਨਮ ਤੋਂ ਲੈ ਕੇ ਹਮ ਲੋਗ ਹੌਲੀ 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 ਕਿਤੇ ਇਹ ਸਾਡੇ ਚਾਚੇ ਤਾਇਆਂ ਚੋਂ ਹੀ ਆ ਮਤਲਬ ਆਪਣੇ ਭਾਈ ਬੜੇ ਭਾਈ ਦਾ ਬੱਚਾ ਸੀ ਇਹ।
ਤੁਹਾਡੇ ਰਿਸ਼ਤੇਦਾਰ ਹੀ ਹੈ ਜੀ ਭਰਾ ਹੀ ਆ ਲੱਗਦਾ? ਅੱਛਾ ਜੀ।
ਇਹ ਛੋਟੇ ਹੁੰਦਾ ਮੇਰਾ ਖਿਆਲ ਆ 20 25 ਸਾਲ ਦਾ ਮੈਨੂੰ ਦੇਖਦੇ ਨੂੰ ਹੋ ਗਿਆ।
ਉਹ 15 ਸਾਲ ਦਾ ਹੀ ਹੈ।
ਹਾਂ ਤਾਂ ਇਹ ਪਹਿਲੇ ਤੇ ਜਿੱਦੇ ਜੰਗਲ 'ਚ ਰਹੇ ਮਤਲਬ ਕਹਿੰਦਾ ਇਹਨਾਂ ਨੇ
ਬਾਕੀ ਕੱਲਾ ਸੀਗਾ ਮੈਂ ਤਾਂ।
ਹਾਂ ਇਹ ਇੱਕ ਡੈਡੀ ਇਹਨਾਂ ਹੁੰਦੇ ਸੀ ਵਿਚਾਰੇ ਉਹ ਸੱਟ ਤੋਂ ਖਾ ਗਿਆ ਸੀ ਇੱਕ ਵਾਰੀ ਲੱਤ ਤੇ। ਇਹ ਹੌਲੀ ਹੌਲੀ ਇਹ ਜਿੱਦਾਂ ਪਰਿਵਾਰ ਚੋਂ ਬਾਹਰ ਨਿਕਲਿਆ।
ਹੂੰ।
ਇਹਨਾਂ ਨੇ ਇਹ ਨਹੀਂ ਦੇਖਿਆ ਵੀ ਆਪਾਂ ਕਿਤੇ ਵਿਆਹ ਕਰਾਉਣਾ ਜਾਂ ਉੱਦਾਂ ਉੱਦਾਂ ਨਹੀਂ ਇਹਦੀ ਤਮੰਨਾ। ਇਹ ਤਾਂ ਗੁਰੂ ਨਾਲ ਨਹੀਂ ਆਈ ਆ।
ਹੂੰ।
ਇੱਥੇ ਬੈਠੇ ਆ ਮਾਲਕ ਦੀ ਕਿਰਪਾ ਨਾਲ ਹੈਗੇ ਜੋ ਕਹਿ ਦੇਣ ਸੱਚੇ ਸੱਚ ਆ। ਵਧੀਆ ਟਾਈਮ ਪਾਸ ਹੁੰਦਾ ਆਰਾਮ ਨਾਲ ਆਪਣੇ ਲ- ਲੰਗਰ ਪਾਣੀ ਛਕਦੇ ਆ ਮਾਲਕ ਦੀ ਕਿਰਪਾ।
ਜੀਵਨ ਬਤੀਤ ਕਰ ਰਹੇ ਫੱਕਰਾਂ ਦੇ। ਪਰ ਇਹ ਬਹੁਤ ਵੱਡੀ ਗੱਲ ਹੈ ਜੀ ਨਾ ਕਿਸੇ ਤੋਂ ਮੰਗਣਾ ਹੈ।
ਨਹੀਂ ਨਹੀਂ ਦੇਖੋ ਆਪ ਖੁਸ਼ੀ ਨਾਲ ਕਿ ਦੇ ਵੱਖਰੀ ਗੱਲ ਆ।
ਵੱਖਰੀ ਗੱਲ ਆ, ਆਪਾਂ ਮੰਗਣ ਨਹੀਂ ਜਾਣਾ।
ਬਾਕੀ ਇਹਨਾਂ ਨੇ ਕਿਤੇ ਜਾ ਕੇ ਝੋਲੀ ਨਹੀਂ ਲੈ ਕੇ ਜਾਣਾ ਜਿੱਦਾਂ ਆਮ ਤੁਰੀ ਦੇਖੋ ਜਾ ਕੇ ਪੈਸੇ ਬੱਲੇ ਵੀ ਪੰਜਾਬ ਪਿੰਡ 'ਚ ਦੇਖ ਸਕਦੇ ਆ।
ਹਾਂ। ਸਹੀ ਗੱਲ ਆ ਜੀ।
ਵੀ ਦੁਨੀਆ ਤੁਰੀ ਆ ਚਲੋ ਕੋਈ ਕਿਤੋਂ ਆਉਂਦਾ ਕਿਤੇ ਆਉਂਦਾ ਇਹਨਾਂ ਨੇ ਕਦੀ ਨਹੀਂ। ਬਾਕੀ ਇਹ ਤਾਂ ਇਹਨਾਂ ਕੋ ਆਪਾਂ ਖਾ ਕੇ ਜਾਈਦਾ।
ਅੱਛਾ ਜੀ।
ਹਾਂ ਲੈ ਚਾਹ ਪਾਣੀ
ਕਿਉਂਕਿ ਪਿਛਲੀ ਵਾਰੀ ਵੀ ਆਪਾਂ ਇਹੀ ਚਾਹ ਖਰੇ ਬਣਾਈ ਸੀ ਦੁੱਧ ਲੈ ਕੇ ਆਏ ਸੀਗੇ ਹਨਾ।
ਹਾਂ ਚਾਹ ਪਾਣੀ ਬਣਦਾ ਏਦਾਂ ਦੀ ਗੱਲ ਕੋਈ ਨਹੀਂ ਜਾਂ ਹੁਣ ਭਾਵੇਂ ਕਹੋ ਤਾਂ ਹੁਣੇ ਆਪਾਂ ਚੀਜ਼ ਤਿਆਰ ਹੋ ਜਾਂਦੀ ਆ।
ਠੀਕ ਆ।
ਏਦਾਂ ਦੀ ਕਿਰਪਾ ਇਹਨਾਂ ਕੋਲ ਨਾਲੇ ਡੇਰਾ ਹੈਗਾ ਆਪਣੇ।
ਜੀ ਇਹ ਜਿਹਦਾ ਜਿੱਦਾਂ ਜੰਗਲ ਇੰਨਾ ਖਤਰਨਾਕ ਆ ਜੀ ਡਾਡੇ ਦਾ ਜੰਗਲ ਸਭ ਤੋਂ ਵੱਡਾ ਜੰਗਲ ਕਹਿੰਦੇ ਆ ਖਤਰਨਾਕ ਵੀ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਾਘ ਤੇਂਦੂਆ ਨਾਰਮਲ ਵਾ ਇੱਥੇ। ਤੁਸੀਂ ਦੇਖ ਲਓ ਕਿੱਦਾਂ ਇੱਥੇ ਇਸ ਹਿਸਾਬ ਨਾਲ ਰਹਿੰਦੇ ਆ ਜੀ।
ਠੀਕ ਆ ਜੀ। ਨਹੀਂ ਇਹਨਾਂ ਦਾ ਡਰ- ਡਰ ਭਉ ਹੈ ਨਹੀਂ ਇਹਨਾਂ ਨੂੰ।
ਅੱਛਾ ਜੀ।
ਜੇ ਤੁਸੀਂ ਕਹੋਗੇ ਡਰ ਭਉ ਇਹਨਾਂ ਨੂੰ ਡਰ ਭਉ ਕੋਈ ਨਹੀਂ ਇਹਨਾਂ ਨੂੰ।
ਅੱਛਾ ਜੀ।
ਆਪਣੇ ਕੰਮ ਨਾਲ ਵਿਆਹ ਲੱਗਦੇ ਆ, ਬਸ ਆਪਣੇ ਇਹਨਾਂ ਨੇ ਬੂਟੀ ਬਾਟੀ ਮਲ ਜਾਣੀ ਆ ਆਨੰਦ ਕਰੀ ਜਾਣਾ ਦੇਖੋ ਦੇਖੋ ਜਾਨਵਰ ਨੱਠੇ ਭੱਜਦੇ ਪਏ ਆ।
ਹਾਂ।
ਇਹ- ਇਹਨਾਂ ਨੇ ਉਹ ਦੇਖੋ ਬੋੜ ਜਾਨਵਰ ਦੇ ਘੁੰਮਦੇ ਆ ਉਹ ਦੇਖੋ ਬੋੜ ਉਹ ਦੇਖੋ।
ਜੀ। ਕਹਿੰਦੇ ਮੈਂ ਤਾਂ ਇਹਨਾਂ ਦਾ ਆਨੰਦ ਮਾਣਦਾ ਰਹਿੰਦਾ ਜਾਨਵਰਾਂ ਦੇ ਨਾਲ ਹੀ।
ਹਾਂ ਇਹਨਾਂ ਨਾਲ ਖੁਸ਼ੀ ਖੁਸ਼ੀ ਘੁੰਮਦੇ ਆ।
ਅੱਛਾ ਜੀ।
ਆਉਂਦੇ ਆ ਲੰਗਰ ਪਾਣੀ ਵੀ ਦਿੰਦੇ ਆ ਇਹਨਾਂ ਨੂੰ ਸ਼ਾਮਾਂ ਨੂੰ।
ਅੱਛਾ ਜੀ।
ਤੇ ਬੜਾ ਸੋਹਣਾ ਛਕਦੇ ਆ ਚਲੋ ਇਹ ਇਹਨਾਂ ਨੇ ਬੜਾ ਵਧੀਆ ਆਨੰਦ ਦਾ ਟਾਈਮ ਪਾਸ ਹੁੰਦਾ ਕੋਈ ਕਮੀ ਨਹੀਂ।
ਠੀਕ ਹੈ ਜੀ।
ਬਾਕੀ ਮਾਲਕ ਇਹਨਾਂ ਦਾ ਟਾਈਮ ਵਧੀਆ ਟਾਈਮ ਪਾਸ ਕਰਦਾ।
ਬਾਬਾ ਜੀ ਫਿਰ ਹੁਣ ਕਿੰਨੀ ਉਮਰ ਹੋ ਗਈ ਆਪਣੀ?
ਹਾਂ।
ਉਮਰ 60 ਸਾਲ ਦੀ ਹੋ ਗਈ ਆ।
ਆਹ
ਅੱਛਾ ਜੀ। ਤੁਸੀਂ ਜੜੀਆਂ ਬੂਟੀਆਂ ਲੈ ਕੇ ਆਉਂਦੇ ਹੋ ਉਹ ਫਿਰ ਕਿਸ ਹਿਸਾਬ ਨਾਲ ਇਲਾਜ ਕਰਦੇ ਆ ਜੀ?
ਹੂੰ। ਇਲਾਜ ਇਦਾਂ ਹੈ ਜੀ ਵੀ ਇਦਾਂ ਲੋਕਾਂ ਨੂੰ ਦੱਸ ਦਈਦਾ ਵੀ ਆਹ ਗੁਣ ਆ ਇਹਨਾਂ ਚੀਜ਼ਾਂ 'ਚ ਵੀ ਤੁਸੀਂ ਕਰ ਲੈਣਾ ਹਾਂ ਆਪ ਕਰ ਲੈਣਾ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਸਾਨੂੰ ਨਹੀਂ ਮਤਲਬ ਉਹ ਕਰ ਕਰੀਆ ਕੁੱਟ ਕਟਈਆ ਕਰਨਾ ਪੈਂਦਾ ਜੜੀਆਂ ਬੂਟੀਆਂ ਦਾ।
ਅੱਛਾ ਜੀ। ਅੱਛਾ ਜੀ।
ਫੇਰ ਉਹ ਕੁੱਟ ਕੇ ਤਾਂ ਫੇਰ ਉਹ ਜਿੱਦਾਂ ਗੋਡਿਆਂ ਤੇ ਦਰਦ ਆ ਸਰੀਰ 'ਚ ਕੋਈ ਦਰਦ ਹੋਆ ਉੱਥੇ ਮਲੋ ਤਰ੍ਹਾਂ ਆ ਤੇਲ ਬਣਦਾ ਉਹਦਾ।
ਹਾਂ। ਅੱਛਾ ਜੀ। ਉਹ ਤੇਲ ਬਣਾਉਂਦੇ ਹੋ?
ਅੱਛਾ ਜੀ।
ਉਹਦਾ ਫਿਰ ਉਹ ਦੱਸਣਾ ਪੈਂਦਾ ਵੀ ਆਹ ਚੀਜ਼ ਪਾਉਣੀ ਆਹ ਚੀਜ਼ ਪਾਉਣੀ ਆ।
ਹਾਂ।
ਉਹ ਫਿਰ ਲੋਕ ਪਾ ਲੈਂਦੇ ਆ ਆਰਾਮ ਆਇਆ ਗੋਡਿਆਂ ਨੂੰ ਲੋਕਾਂ ਨੂੰ।
ਅੱਛਾ ਜੀ। ਹਾਂ।
ਉਹ ਫਿਰ
ਬੜੇ ਬੜੇ ਦੂਰੋਂ ਆਉਂਦੇ ਆ ਜੀ ਲੋਕ ਇਹ ਪਹਾੜ ਤੋਂ ਹਿਮਾਚਲ ਤੋਂ ਬੰਦਾ ਆਇਆ ਸੀ।
ਅੱਛ-
ਹਾਂ
ਅੱਛਾ ਜੀ।
ਉਹ ਇਹਦੇ ਗੱਡੀ ਲੈ ਕੇ ਆਏ ਪੰਜ ਛੇ ਬੰਦੇ ਮੈਂਬਰ ਸੀਗੇ ਉਹ ਆਣ ਕੇ ਇੱਥੇ ਖੜ ਗਏ।
ਹਾਂ ਹਾਂ
ਇਹਨਾਂ ਨੇ ਫਿਰ ਉੱਥੋਂ ਆਣ ਕੇ ਇਹਨਾਂ ਨੇ ਪਿੰਡ ਗਏ ਸੀ ਚਾਹ ਪਾਣੀ ਪੀਣਾ ਆਣ ਕੇ ਦੇਖਿਆ ਤਾਂ ਫਿਰ ਉਹਨਾਂ ਨੂੰ ਚਾਹ ਪਾਣੀ ਦਿੱਤਾ। ਉਹ ਬੈਠੇ ਉੱਠੇ ਤਾਂ ਫਿਰ ਉਹਨਾਂ ਨੇ ਲਿਖਾਇਆ ਬੂਟੀਆਂ ਲਿਖਾਈਆਂ ਵੀ ਸਾਡੇ ਕੋਲ ਇਸ ਵੇਲੇ ਹੈ ਨਹੀਂ ਆ ਹੁਸ਼ਿਆਰਪੁਰ ਜਾਓ ਤੇ ਉੱਥੋਂ ਮਿਲ ਜਾਣੀਆਂ।
ਆਹੋ। ਨਹੀਂ ਨਹੀਂ ਹਮੇਸ਼ਾ
ਅੱਛਾ।
ਉਹ ਲੈ ਕੇ ਤਾਂ ਤੁਸੀਂ ਮਤਲਬ ਇਸ ਬੂਟੀਆਂ ਨੂੰ ਰਗੜ ਲੈਣਾ ਤੇ ਤੇਲ ਦੇ ਵਿੱਚ ਪਾ ਕੇ ਤੇ ਉਹਨੂੰ ਕਾੜ ਲੈਣਾ।
ਹਾਂ।
ਉਹਨੂੰ ਫਿਰ ਉਹਨੂੰ ਫਰੈਸ਼ ਕਰਕੇ ਪੁਣ ਕੇ ਤੇ ਉਹ ਤੋਂ ਬਾਅਦ ਵਿੱਚ ਤੁਸੀਂ ਗੋਡਿਆਂ ਦੇ ਆਪਣੇ ਮਾਲਿਸ਼ ਕਰੋ ਤੇ ਵਧੀਆ ਮਤਲਬ ਉਹ ਆਰਾਮ ਆਊਗਾ। ਫਿਰ ਉਹ ਜਾ ਕੇ ਗਏ ਨਾ ਕੋਲੋਂ ਵਧੀਆ।
ਬਾਬਾ ਜੀ ਫਿਰ ਇਹ ਗੁਣ ਕਿੱਥੋਂ ਲਿਆ ਜਿਹੜਾ ਅਹ, ਜੜੀ ਬੂਟੀਆਂ ਵਾਲਾ ਆ?
ਜੜੀ ਬੂਟੀਆਂ
ਇਹ ਬਾਬੇ ਦੀ ਕਿਰਪਾ ਆ ਜਾਂ
ਮਾਲਕ ਦੇ ਬਾਅਦ
ਬਾਬੇ ਦੀ ਕਿਰਪਾ।
ਅੱਛਾ ਜੀ।
ਪਹਿਲਾਂ ਸਾਡੇ ਹੋਈ ਸੀ ਇੱਕ ਵਾਰੀ ਸਾਡੇ ਨਾ ਗੋਡੇ ਸੁੱਜ ਗਏ ਸੀ ਮਹਾਰਾਜ ਜੀ।
ਅੱਛਾ ਜੀ।
ਬੇਹਿਸਾਬੇ ਅਸੀਂ ਫਿਰ ਸੋਚਿਆ ਵੀ ਕਿੱਦਾਂ ਇਹ ਆਰਾਮ ਆਊਗਾ।
ਜਦੋਂ ਭਗਤੀ ਕਰਦੇ ਸੀ।
ਹੂੰ ਜੋ ਭਗਤੀ ਕਰਦੇ ਤਾਂ ਤੁਰਨੋਂ ਵੀ ਬੁਰੇ ਹਾਲ।
ਅੱਛਾ ਜੀ।
ਫਿਰ ਸਾਡੇ ਦਿਮਾਗ ਨੇ ਕੰਮ ਕੀਤਾ ਵੀ ਆਹ ਚੀਜ਼ ਨੂੰ ਵਰਤੋ ਜੜੀ
ਹੂੰ।
ਮਾਲਕ ਨੇ ਦੱਸਿਆ ਜੀ ਇਹਨਾਂ ਨੂੰ ਫਿਰ।
ਬੂਟੀ।
ਹੂੰ।
ਫਿਰ ਉਹ ਅਸੀਂ ਜੜੀ ਬੂਟੀ ਵਰਤੀ। ਜਿੱਦਾਂ ਦੋ ਦਿਨ ਦੋ ਕੁ ਦਿਨ ਵਰਤੀ ਤਾਂ ਆਰਾਮ ਲੱਗ ਗਿਆ ਹੁਣ।
ਹੂੰ।
ਅਭੀ ਤੋਂ ਤਭੀ ਆਰਾਮ ਆ ਗਿਆ ਤਾਂ ਫਿਰ ਅਸੀਂ ਕਿਹਾ ਵੀ ਚਲੋ ਕਿਸੇ ਦੁਨੀਆ ਦਾ ਵੀ ਭਲਾ ਹੋ ਜਾ।
ਨਾ। ਭਲਾ ਹੋ ਜੇ।
ਅਸੀਂ ਕੀ ਇੰਨਾ ਕਰਨਾ?
ਹਾਂ।
ਭਲਾ ਹੋਣ ਲੱਗ ਗਿਆ। ਭਲਾ ਹੁੰਦਾ ਹੁੰਦਾ ਚਲੋ ਅ- ਅਸੀਂ ਨਾ ਲੈਣਾ ਨਹੀਂ ਦੇਣਾ ਨਹੀਂ।
ਹਾਂ।
ਦੁਨੀਆਦਾਰੀ ਮੌਜ ਲਵੇ।
ਹਾਂ।
ਕਿਸੇ ਦਾ ਭਲਾ ਹੋ ਜਾਊਗਾ ਤਾਂ ਚਲੋ ਕੀ ਕਹਿ ਸਕਦੇ ਹਾਂ।
ਹਾਂ।
ਉਹਦੀ ਲੀਲਾ ਬੇਅੰਤ ਆ।
ਠੀਕ ਆ।
ਹੂੰ ਪ੍ਰਭੂ ਦੀ ਲੀਲਾ। ਤੇ ਬਾਕੀ ਲੈਣ ਦੇਣ ਜਿਹੜਾ ਹੈ ਇਹ ਕੀ ਕਰਨਾ?
ਹੂੰ।
ਮਾਇਆ ਆ ਇਹ ਮੋਹਣੀ ਆ। ਮੋਹਣੀ ਮਾਇਆ ਇਹ ਤਾਂ ਮਾਇਆ ਏਦਾਂ ਹੀ ਆ ਇੱਧਰੋਂ ਆਈ ਆ ਉੱਧਰ ਜਾਈ ਜਾਂਦੀ ਆ।
ਏਦਾਂ ਉਹਦੀ ਜਾਂਦੀ ਰਹਿੰਦੀ।
ਠੀਕ ਹੈ ਜੀ।
ਕਾਦੋਂ ਮਦਾਰ ਵਾ ਇਹਦਾ ਖਾਣਾ ਦਾ।
ਠੀਕ ਹੈ ਜੀ। ਇੱਕ ਵਾਰੀ ਆਪਾਂ ਰਹਿਣ ਬਸੇਰਾ ਦਿਖਾ ਦਈਏ ਦਰਸ਼ਕਾਂ ਨੂੰ ਆਜੋ ਮਾੜਾ ਜਿਹਾ ਨਾਲ।
ਹੂੰ।
ਤੇ ਆਜੋ ਜੀ।
ਨਾ ਅਰੇ ਉਹ ਵੀ
ਇਦਾਂ ਵੀ ਜੰਗਲ ਹੋਇਆ।
ਹਾਂਜੀ।
ਆਹੋ।
ਬਾਬਾ ਜੀ ਬਹੁਤ ਇਹ ਜਿਹੜੇ ਦਰਖਤ ਲੱਗੇ ਬੋਹੜ ਲੱਗੇ ਹੋਆ ਪਿੱਪਲ ਲੱਗੇ ਹੋਆ ਜੀ ਇਹ ਸਾਲਾਂ ਹੀ ਪੁਰਾਣੇ ਹੋਣੇ ਆ ਜੀ।
ਹੂੰ ਹੂੰ। ਇਹ ਤਾਂ ਸਦੀਆਂ ਹੀ ਪੁਰਾਣੇ ਆ ਬੱਚਾ।
ਅੱਛਾ ਜੀ।
ਇਹ ਤਾਂ ਪਤਾ ਨਹੀਂ ਕਦੋਂ
ਆ ਦੇਖੋ ਜੀ ਬਾਬਾ ਜੀ ਦੀਆਂ ਤਸਵੀਰਾਂ ਜਿਹੜੀਆਂ ਆਪਾਂ ਦਿਖਾਉਣਾ ਚਾਹੁੰਦੇ ਆ। ਇਹਨੂੰ ਬਾਬਾ ਜੀ ਨੂੰ ਤਾਈਓ ਕਹਿੰਦੇ ਆ ਦੇਖੋ ਸਾਹਮਣੇ। ਅੱਛਾ ਜੀ। ਆ ਬਾਬਾ ਜੀ ਦਾ ਰਹਿਣ ਬਸੇਰਾ ਜੋ ਪਹਿਲਾਂ ਵੀ ਤੁਹਾਨੂੰ ਦਿਖਾਇਆ ਸੀਗਾ। ਅ- ਅੱਛਾ ਇੱਧਰ ਆ ਕੁੱਲੀ ਆ ਕੱਖਾਂ ਦੀ ਹੈ ਨਾ।
ਆ ਮੇਰੇ ਇਹਦੇ ਤੇ ਰਾਤ ਨੂੰ ਬਥੇਰਾ ਹੁੰਦੇ ਆ।
ਅੱਛਾ ਇੱਥੇ ਰਾਤ ਨੂੰ ਫੇਰ ਰਹਿੰਦੇ ਹੋ ਉੱਪਰ ਹਨਾ?
ਹਾਂ ਹਾਂ।
ਅੱਛਾ ਇਦਾਂ ਵੀ ਚੜ੍ਹਨਾ ਪੈਂਦਾ।
ਆਹੋ। ਆ ਹੁਣ ਜੋ
ਬਾਬਾ ਥੋੜੀ ਪੌੜੀ ਚੜ੍ਹ ਕੇ ਦਿਖਾ ਦੇ ਤੇਰੇ ਕੋਲ ਫਿਰ ਮੁੜਿਆ।
ਦਿਖਾਓ ਜੀ।
ਹਾਂਜੀ।
ਏਦਾਂ ਚੜ੍ਹ ਕੇ ਇਹਦਾ ਪਤਾ ਲੱਗਾ ਵੀ ਏਦਾਂ ਚੜ੍ਹਦੇ ਆ।
ਇੱਦਾਂ ਕਰਦੇ ਆ।
ਅੱਛਾ ਇੱਦਾਂ ਚੜ੍ਹਦੇ ਠੀਕ ਹੈ ਜੀ।
ਉੱਪਰ ਬਹਿ ਜਾ ਉਹ ਤਾਂ ਬਹਿ ਕੇ ਦੋ ਮਿੰਟ ਉੱਥੇ ਆ ਗਿਆ।
ਚਲੋ
ਕਿਆ ਬਾਤ ਹੈ।
ਉੱਪਰ ਜਾਊਂ।
ਨਾ ਬਾ ਠੀਕ ਹੈ ਜੀ ਬਾਬਾ ਜੀ ਕੋਈ ਚੱਕਰ ਨਹੀਂ।
ਹੋ ਗਿਆ। ਹਾਂ।
ਕੋਈ ਮੈਸੇਜ ਦੁਨੀਆਦਾਰੀ ਨੂੰ ਜਿਹੜੇ ਲੋਕ ਫਸੇ ਹੋ ਆ ਉਹਨਾਂ ਵਾਸਤੇ ਕੋਈ ਮੈਸੇਜ?
ਹਾਂ। ਦੇਖੋ ਲੋਕਾਂ ਦਾ ਸਾਨੂੰ ਕੋਈ ਡਰ ਨਹੀਂ ਹੈ। ਅਸੀਂ ਕਿਸੇ ਤੋਂ ਨਾ ਤੰਗੀ ਆ ਸਾਨੂੰ ਲੋਕ ਤੰਗ ਕਰਦੇ ਆ।
ਅੱਛਾ ਜੀ।
ਇਸ ਕਰਕੇ ਨਾ ਜ਼ਿਆਦਾ ਨਹੀਂ ਅਸੀਂ ਉਹ ਕਰਦੇ।
ਠੀਕ ਆ।
ਜੇ ਨਾ ਸਾਨੂੰ ਕਿਸੇ ਚੀਜ਼ ਦੀ ਟੈਨਸ਼ਨ ਹੀ ਆ, ਨਾ ਮਾਇਆ ਦੀ ਟੈਨਸ਼ਨ ਆ, ਵੀ ਲੋਕਾਂ ਨੂੰ ਠੱਗ ਕੇ ਆਪਾਂ ਮਾਇਆ ਖਾਣੀ ਆ, ਇੱਦਾਂ ਦੀ ਕੋਈ ਪਰਵਾਹ ਨਹੀਂ।
ਠੀਕ ਆ। ਹੂੰ।
ਸਾਡੇ ਕੋਲ ਤਾਂ ਮਾਇਆ ਲੋਕ ਆਪ ਲੈ ਜਾਂਦੇ ਆ।
ਹੂੰ।
ਹੂੰ।
ਠੀਕ ਹੈ
ਇੱਥੇ ਮੈਨੂੰ ਆ ਬਈ ਦੁਨੀਆਂਦਾਰੀ ਤੋਂ ਅਸੀਂ ਲੈਣਾ ਹੀ ਆ,
ਦੇਣਾ ਕਿਸੇ ਦਾ ਕੁਛ ਨਹੀਂ।
ਦੇਣਾ ਕੁਛ ਨਹੀਂ ਆ।
ਅੱਛਾ ਜੀ।
ਹਾਂ ਤੇ ਬਾਕੀ
ਬਾਬਾ ਜੀ ਸਕੂਨ ਹੈਗਾ ਜ਼ਿੰਦਗੀ 'ਚ ਮਤਲਬ ਮਤਲਬ ਖੁਸ਼ ਹੋ ਜ਼ਿੰਦਗੀ ਤੋਂ?
ਹੂੰ ਹੂੰ ਜ਼ਿੰਦਗੀ ਤੋਂ ਖੁਸ਼ ਹਾਂ।
ਅੱਛਾ ਜੀ।
ਬਾਕੀ ਦੁਨੀਆਂਦਾਰੀ ਤੋਂ ਇੱਦਾਂ ਹੀ ਰਾਮ ਰਾਮ ਹੀ ਆ।
ਅੱਛਾ ਜੀ।
ਆਹੋ, ਪਰਵਾਹ ਨਹੀਂ ਆ।
ਕਦੀ ਮਾਂ ਬਾਪ ਭੈਣ ਭਰਾ ਨੇ ਕਦੀ ਨਹੀਂ ਜਿੱਦਾਂ ਕਿਹਾ ਕਿ ਆ ਜਾ ਸਾਡੇ ਕੋਲ ਛੱਡ ਦੇ ਸਾਰਾ ਕੁਝ
ਨਾ ਕੋਈ ਭੈਣ ਭਰਾ ਭੈਣ ਭਰਾ ਕੋਈ ਨਹੀਂ ਸਾਡੇ, ਤਾਏ ਚਾਚੇ ਹੋਊਗੇ ਉਹਨਾਂ ਨੂੰ ਚਲੋ ਇੱਦਾਂ ਮਲ ਵਰਤਣ ਹੈਗਾ ਆਪਣਾ, ਤਾਂ ਜਾਂਦੇ ਕਿ ਜਿੱਦਾਂ ਇਹ ਆਇਆ, ਇਹ ਵੀ ਆਪਣਾ ਖਾਊ ਜਾ ਰਹੀ ਆ।
ਹੂੰ। ਹੂੰ। ਹੂੰ।
ਆਹੋ, ਇੱਦਾਂ ਹੀ ਆ, ਖਾਊ ਜਾ ਰਹੀ ਆ ਸਭ।
ਠੀਕ ਹੈ ਜੀ।
ਤੇ ਬਾਕੀ ਇਹ ਹੈ ਵੀ ਕੋਈ ਨਹੀਂ ਉਹ ਵੀ ਬਾਬੇ ਦਾ ਮੰਦਰ ਬਣਾ ਦਈਏ, ਬਾਬੇ ਦਾ ਉਹ ਕਰਦੀ, ਉਹ ਨਹੀਂ ਕਰਕੇ ਰਾਜੀ। ਇੱਦਾਂ ਆ। ਇਸ ਕਰਕੇ ਆ ਵੀ ਦੁਨੀਆ ਤੋਂ ਠੀਕ ਹੈ ਹੀ ਆ।
ਠੀਕ ਹੈ ਜੀ। ਦੂਰੀ ਦਾ ਠੀਕ ਹੈ ਜੀ।
ਹਾਂ, ਠੀਕ ਆ। ਬਾਕੀ ਸਾਨੂੰ ਨਹੀਂ ਲਾਉਣਾ।
ਲਓ ਦੋਸਤੋ ਇਹ ਬਾਬਾ ਜੀ ਦਾ ਜੀਵਨ ਆ ਜਿਹੜਾ ਤੁਹਾਨੂੰ ਦਿਖਾਇਆ ਆ ਤੇ ਲੋਕਾਂ ਦੀ ਸੇਵਾ ਕਰਦੇ ਆ ਅ, ਜੜੀ ਬੂਟਿਆਂ ਤੋਂ ਲੋਕਾਂ ਦਾ ਭਲਾ ਵੀ ਕਰਦੇ ਆ। ਤਾਂ ਵੀਡੀਓ ਚੰਗੀ ਲੱਗੀ ਜੇ ਤੁਸੀਂ ਆਉਣਾ ਆ ਇੱਥੇ ਜੇ ਤੁਸੀਂ ਅੱਛਾ ਬਾਬਾ ਆਉਂਦੀ ਜਾਂਦੀ ਸੰਗਤ ਆ। ਮਤਲਬ ਮੇਨ ਬਾਬਾ ਜੀ ਐਡਰੈਸ ਕੀ ਆ? ਇੱਕ ਵਾਰੀ ਐਡਰੈਸ ਦੱਸ ਦਿਓ ਜੀ।
ਐਡਰੈਸ ਇੱਥੇ ਦਾ ਡਾਡਾ, ਪਿੰਡ ਡਾਡਾ।
ਹੁਸ਼ਿਆਰਪੁਰ ਦਾ ਡਿਸਟ੍ਰਿਕਟ ਦਾ ਡਾਢਾ ਪਿੰਡ ਵਾ।
ਇਹ ਵੀ ਡਾਡਾ ਡਾਕਖਾਨਾ ਡਾਡਾ ਮਤਲਬ ਇਹ ਹੁਸ਼ਿਆਰਪੁਰ ਚ ਪੈਂਦਾ ਜੀ ਤਹਿਸੀਲ ਵੀ ਹੁਸ਼ਿਆਰਪੁਰ ਆ ਤੇ ਆਪਣਾ ਇੱਥੇ ਦੇ ਵਸਨੀਕ ਆ ਇੱਥੇ ਰਹਿੰਦੇ ਮਤਲਬ ਜੱਦੀ ਰਹਿੰਦੇ ਆ
ਅੱਛਾ ਜੀ। ਨਾ ਤੁਹਾਡੇ ਤੋਂ ਕੋਈ ਫੋਨ?
ਨਹੀਂ ਨਹੀਂ, ਫੋਨਾਂ ਫੋਨਾਂ ਤੋਂ ਕੋਈ ਨਹੀਂ।
ਨਹੀਂ ਇਹਨਾਂ ਕੋਲ ਫੋਨ ਕੋਈ
ਬਾਬਾ ਜੀ ਨਾ ਕੋਈ ਲਾਈਟ ਨਾ ਫੋਨ।
ਹਾਂ।
ਹੂੰ।
ਕਿਆ ਬਾਤ ਹੈ ਜੀ। ਬਾਬਾ ਜੀ ਜਦੋਂ ਫਿਰ ਰੋਟੀ ਨਹੀਂ ਮਿਲਦੀ ਫਿਰ ਕੀ ਖਾ ਕੇ ਗੁਜ਼ਾਰਾ ਕਰਦੇ?
ਡੰਗਰ ਨਾ ਨਾ ਨਾ, ਰੋਟੀ ਦੇਣੇ ਵਾਲਾ ਬੈਠਾ ਰੋਟੀ ਰੋਟੀ ਕਮੀ ਕੋਈ ਨਹੀਂ।
ਆਪ ਤਿਆਰ ਕਰ ਰਹੀ ਸਭ ਕੁਝ ਤਿਆਰ ਮਾਲਕ ਦੀ ਕਿਰਪਾ ਏਦਾਂ ਦੀ ਗੱਲ ਕੋਈ ਨਹੀਂ ਇਹਨਾਂ ਕੋਲ ਸਭ ਕੁਝ ਅੰਦਰ ਪਿਆ।
ਅੱਛਾ ਜੀ।
ਹਾਂ ਇਹਨਾਂ ਅੰਦਰ ਵੱਡੇ ਭੰਡਾਰ ਭਰੇ ਪਏ ਆ।
ਹਾਂ, ਭੰਡਾਰੇ ਭਰੇ
ਇਹਨਾਂ ਨੇ ਜਲੇ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਅੱਠੀ ਵਾਰੀ ਇਹਨਾਂ ਨੇ ਰੋਟੀ ਖਾਣੀ ਆ 5 ਵਜੇ ਖਾਧੀ ਸ਼ਾਮਾਂ ਨੂੰ 5 ਵਜੇ ਖਾਧੀ ਤੇ ਸ਼ਾਮਾਂ ਨੂੰ ਕਰਦੇ 5 ਵਜੇ ਖਾਣੀ ਆ ਕੱਲ ਦੀ ਖਾਧੀ ਉਹ।
ਸ਼ਾਮ ਨੂੰ। ਹਾਂ।
ਠੀਕ ਹੈ ਜੀ।
ਇਹਨਾਂ ਦਾ ਚੱਕਰ ਹੈ ਵਧੀਆ ਪ੍ਰੋਗਰਾਮ ਆ ਟਾਈਮ ਨਾਲ ਕਰਦੇ ਕੋਈ ਗੱਲ ਨਹੀਂ ਇਹਨਾਂ ਨੂੰ ਭੁੱਖ ਨਹੀਂ ਲੱਗਣੀ ਆ ਮਾਲਕ ਦਾ ਨਾਂ ਲਈ ਜਾਂਦੇ ਆ ਭੁੱਖ ਦਾ ਤਾਂ ਕੋਈ
ਠੀਕ ਠੀਕ ਹੈ।
ਭੁੱਖ ਦਾ ਕੀ।
ਨਾਂ ਹੀ ਨਹੀਂ ਆ। ਦੇਖੋ ਆ ਜੜੀਆਂ ਬੂਟੀਆਂ ਵਿੱਚ ਟਾਈਮ ਪਾਸ ਕਰੀ ਜਾਂਦੇ ਆ ਵਧੀਆ ਪ੍ਰੋਗਰਾਮ ਆ ਬੰਦੇ ਵਧੀਆ ਆ ਉਹਦੀ ਗੱਲ ਕੋਈ ਨਹੀਂ।
ਠੀਕ ਹੈ ਜੀ।